ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਹੜੇ ਭਾਰਤ ਦੇ ਜਾਂ ਪੰਜਾਬ ਦੇ ਲੋਕਾਂ ਨੇ ਆਪਣੇ ਨਿਆਣੇ ਬੱਚੇ ਵਿਗਾੜ ਦਿੱਤੇ ਇਹ ਕਹਿ ਸਕਦੇ ਨੇ ਜਿਹੜੀਆਂ ਵਿਗੜੀਆਂ ਔਲਾਦਾਂ ਨੇ ਜਿਹੜੇ ਪੰਜਾਬ ਵਿੱਚ ਡੱਕਾ ਤੋੜ ਕੇ ਦੂਰਾ ਕਰਨ ਜੋਗੇ ਨਹੀਂ ਨਸ਼ਿਆਂ ਦੇ ਆਦੀ ਹੋ ਗਏ ਮਾਂ ਪਿਓ ਨੂੰ ਤੰਗ ਕੀਤਾ ਤੇ ਫਿਰ ਉਹ ਮਾਪਿਆਂ ਨੇ ਕੀ ਕੀਤਾ ਵੀ ਹੁਣ ਇਹਨੂੰ ਕੈਨੇਡਾ ਜਾਂ ਅਮਰੀਕਾ ਭੇਜ ਦਿੱਤੀ ਏਜੰਟ ਦੇ ਨਾਲ ਗੱਲ ਕੀਤੀ 20 ਲੱਖ ਰੁਪਏ ਦੇ ਵਿੱਚ ਵੀਜ਼ਾ ਮਿਲ ਗਿਆ ਜਾਂ ਕਈ ਉਹ ਲੋਕ ਨੇ ਜਿਨ੍ਹਾਂ ਨੇ ਕਿਸੇ ਕੁੜੀ ਨੂੰ ਸਟੂਡੈਂਟ ਵੀਜ਼ਾ ਮਿਲਿਆ ਸੀ ਉਹਦੇ ਨਾਲ ਮੈਰਿਜ ਕਰਤੀ ਕੁੜੀ ਦਾ ਖਰਚਾ ਕਰਕੇ ਮੁੰਡਾ ਬਾਹਰ ਕੱਢਦਾ ਉਹਨੇ ਇਹ ਥੋੜੀ ਪਤਾ ਸੀ ਕੈਨੇਡਾ ਵਾਲਿਆਂ ਨੂੰ ਵੀ ਇਹ ਬੇਲੜ ਨੇ ਇੰਡੀਆ ਵਿੱਚ ਕੋਈ ਢੱਕਾ ਨਹੀਂ ਤੋੜਦੇ ਤੇ ਇਹ ਨਸ਼ੇੜੀ ਨੇ ਗੁੰਡਾਗਰਦੀ ਕਰਦੇ ਨੇ ਇੰਡੀਆ ਦੇ ਵਿੱਚ ਇਹ ਥੋੜੀ ਪਤਾ ਸੀ ਮੈਂ ਅੱਜ ਗੱਲ ਕਰਨ ਲੱਗਾ ਨਾ ਦੀਵਾਲੀ ਮਨਾਏ ਕੈਨੇਡਾ ਦੇ ਵਿੱਚ ਵਿਗੜੀਆਂ ਹੋਈਆਂ ਔਲਾਦਾਂ ਨੇ ਪਟਾਕੇ ਪਾਉਂਦਿਆਂ ਪਾਉਂਦਿਆਂ ਨੇ ਗੋਰੀਆਂ ਦੇ ਦਿਨ ਘਰਾਂ ਸਾੜ ਤੇ ਅੱਗ ਲੱਗੀ ਉੱਥੇ ਹੁਣ ਪੁਲਿਸ ਲੱਭਦੀ ਫਿਰਦੀ ਐ ਨਾ ਪੁੱਤਰੇ ਹੋਏ ਗੱਡੀਆਂ ਔਲਾਦਾਂ ਗੱਡੀਆਂ ਦੇ ਵਿੱਚ ਲਲਕਾਰੇ ਮਾਰਦੇ ਜਾਂਦੇ ਨੇ ਪਟਾਕਿਆਂ ਨੂੰ ਲਾ ਕੇ ਅੱਗ ਗੋਰਾ ਦੇ ਘਰ ਵਿੱਚ ਸੁੱਟ ਦਿੱਤੀ ਉੱਥੇ ਜਿਹੜੇ ਘਰ ਦੇ ਤੁਹਾਨੂੰ ਪਤਾ ਲੱਗਣਦੇ ਨੇ ਵਿੱਚ ਫੋਮ ਵਗੈਰਾ ਇਹ ਜੀਆ ਪੈਟਰੋਲ ਹੀ ਹੁੰਦਾ ਤਿੰਨ ਘਰ ਅੱਗ ਲਾ ਕੇ ਸਾੜ ਦਿੱਤੇ ਪਟਾਕਿਆਂ ਦੀ ਅੱਗ ਨਾਲ ਉਹ ਘਰ ਮੱਚ ਗਏ ਜਿੰਪਲਸ ਲੱਭਦੀ ਫਿਰਦੀ ਹੈ ਹੁਣ ਖੇਤਰ ਫਿਰੂਕਾ ਮੈਂ ਜਿਹੜੀ ਗੱਲ ਅੱਜ ਕਰਨੀ ਆ ਨਾ ਮੇਰੇ ਧਿਆਨ ਵਿੱਚ ਸੀ ਇਹ ਵੀ ਇਹ ਵਿਗੜੀਆਂ ਔਲਾਦਾਂ ਕਿਹਨਾਂ ਦੀਆਂ ਨੇ ਇਹ ਰੋ ਲੋਕ ਨੇ ਜਿਹੜੇ ਪੰਜਾਬ ਦੇ ਵਿੱਚ ਵੀ ਇਹ ਚਾਹੁੰਦੇ ਵੀ ਸਾਡੇ ਕੋਲੇ ਘੱਟੋ ਘੱਟ 50 100 ਕਿੱਲਾ ਜ਼ਮੀਨ ਹੋਵੇ ਫੋਰਚਨਰ ਜਾਂ ਉਰੇ ਡੀ ਬਾਬੇ ਲੈ ਕੇ ਘੁੰਮਦੇ ਹੁੰਦੇ ਨੇ ਫਾਈਂਟਰ ਵੱਡੀ ਗੱਡੀ ਉਹ ਹੋਵੇ ਦੋ ਟਾਈਕਰੂਨ ਵਾਲੀ ਤੇ ਵਧੀਆ ਕੋਟੀ ਹੋਵੇ ਸਾਡੇ ਕੋਲੇ ਵਧੀਆ ਸਾਡੇ ਕੋਲੇ ਅਸਲਾ ਹੋਵੇ ਤੇ ਦਿਨ ਵਿੱਚ ਖਾਣ ਵਾਸਤੇ ਭੁੱਕੀ ਦਾ ਫਿਊ ਹੋਵੇ ਰਾਤ ਨੂੰ ਸ਼ਰਾਬ ਵਧੀਆ ਹੋਵੇ ਇਦਾਂ ਦੀ ਜ਼ਿੰਦਗੀ ਜੀਣ ਵਾਲੇ ਇਹ ਲੋ ਜੇ ਅਸਲ ਪੁੱਛੋਗੇ ਤਾਂ ਬਹੁਤ ਪਰਿਵਾਰ ਇਦਾਂ ਦੇ ਨੇ ਪਰਵਾਰ ਦੇ ਵਿੱਚ ਜਿਹੜੇ ਆਪਣੇ ਬੱਚਿਆਂ ਨੂੰ ਘੁਰਨਾ ਨਹੀਂ ਚਾਹੁੰਦੇ ਕੋਈ ਸੰਸਕਾਰ ਨਹੀਂ ਦੇਣਾ ਚਾਹੁੰਦੇ ਉਹਨਾਂ ਦੀ ਗਲਤੀ ਤੇ ਉਹਨਾਂ ਨੂੰ ਤਾੜਦੇ ਨਹੀਂ ਛਿੱਤਰ ਨਹੀਂ ਫੇਰਦੇ ਤੇ ਉਹ ਨਿਆਣੇ ਵਿਗੜ ਗਏ ਉਹਨਾਂ ਦਾ ਜੇ ਕੋਈ ਤਖੱਲਸ ਹੈ ਤਾਂ ਇਹ ਹੈ ਕਿ ਵਿਗੜੀਆਂ ਹੋਈਆਂ ਲੱਗਦਾ ਬੱਡੇਆਂ ਘਰਾਂ ਦੇ ਕਾਕੇ ਇਹ ਉਹ ਲੋਕ ਨੇ ਜੇ ਤੁਹਾਨੂੰ ਚੰਗੀ ਤਰ੍ਹਾਂ ਪਤਾ ਹੈ ਵੀ ਕੈਨੇਡਾ ਦੇ ਕਾਇਦਾ ਕਾਨੂੰਨ ਕੀ ਨੇ ਉੱਥੇ ਤਾਂ ਜੇ ਤੁਸੀਂ ਮਾੜੀ-ਮੋਟੀ ਕਿਤੇ ਅੱਗ ਬਾਲਣੀ ਵੀ ਹੋਵੇ ਨਾ ਜ਼ਰੂਰਤ ਹੋਵੇ ਪਰਮਿਸ਼ਨ ਲੈਣੀ ਪੈਂਦੀ ਆ ਆਮ ਖੇਤਾਂ ਦੇ ਵਿੱਚ ਵੀ ਤੁਸੀਂ ਸ਼ਰਿਆਮ ਅੱਗ ਨਹੀਂ ਲਾ ਸਕਦੇ ਕੋਈ ਤੁਹਾਡੀ پارک ਲਾੜ ਘਰ ਦੇ ਵਿੱਚ ਜੇ ਕੋਈ ਕੋਈ ਚੀਜ਼ ਤੁਸੀਂ ਇਹ ਜੀ ਅੱਗ ਲਾ ਕੇ ਜਲਣੀ ਹੋਵੇ ਤਾਂ ਤੁਹਾਨੂੰ ਪਰਮਿਸ਼ਨ ਲੈਣੀ ਪੈਂਦੀ ਆ ਤੁਸੀਂ ਉੱਥੇ ਇਦਾਂ ਅੱਗ ਨਹੀਂ ਲਾ ਸਕਦੇ ਪਟਾਕੇ ਪਾਉਣ ਵਾਸਤੇ ਵੀ ਇੱਕ ਸਿਸਟਮ ਹੈ ਉੱਥੇ ਵੀ ਤੁਸੀਂ ਕਿੱਦਾਂ ਗਰਾਊਂਡ ਵਿੱਚ ਖੜ ਕੇ ਇੰਜੋਏ ਕਰਨਾ ਉਹ ਵੀ ਇੱਕ ਸਿਸਟਮ ਹੈ ਇਹ ਗੱਡੀਆਂ ਦੇ ਵਿੱਚ ਜਾਂਦੇ ਨੇ ਲਲਕਾਰੇ ਮਾਰਦੇ ਵੱਡੇ ਜਿਹੜੇ ਪਟਾਕੇ ਨੇ ਉਹ ਅੱਗ ਲਾ ਕੇ ਘਰਾਂ ਦੇ ਵੀ ਸੜ ਦਿੱਤੇ ਉਹ ਗੋਰਿਆਂ ਦੇ ਤਿੰਨ ਘਰ ਮੱਚ ਗਏ ਕੋਣੋ ਤੇ ਘਰਾਂ ਦੀ ਕੀਮਤ ਕਿੰਨੀ ਹੈ ਤੁਹਾਨੂੰ ਪਤਾ 1 ਮਿਲੀਅਨ ਨਾਰਮਲ ਹੈ 1 ਮਿਲੀਅਨ 6 ਕਰੋੜ ਹੋ ਗਿਆ ਹੁਣ ਗੋਰਿਆਂ ਦੇ ਘਰ ਤਾਂ ਕਈ ਵਾਰੀ 5 ਮਿਲੀਅਨ ਦੇ ਵੀ ਹੋ ਸਕਦੇ 3 ਮਿਲੀਅਨ ਦੇ ਵੀ ਹੋਣਗੇ ਤੇ ਜੇ ਹੁਣੇ ਫੜੇ ਗਏ ਇਹ ਇੰਡੀਆ ਨਹੀਂ ਹੈਗਾ ਵੀ ਦੇ ਕੇ 2-4 ਲੱਖ ਖੇੜਾ ਛੁੱਟ ਜੂ ਉਹਦਾ ਸਾਰਾ ਹੋ ਜਾਣਾ ਭਰਨਾ ਪਊ ਜਿਹੜੀ ਸਜ਼ਾ ਹੋ ਉਹ ਵਖਰੀ ਹੈ ਇਹਨੇ ਪਤਾ ਲੱਗ ਕੇ ਰਿਪੋਰਟ ਕਰਨ ਪਰ ਡਿਪੋਰਟ ਨਹੀਂ ਆਲੇ ਕਰਨਗੇ ਅਗਲੇ ਸਾਰੀ ਉਮਰ ਬਾਅਦ ਤੇ ਉਹ ਪਹਿਲਾਂ ਜਿਹੜਾ ਕਰਜ਼ਾ ਸਰ ਜਿਹੜੋ ਜਿਹੜਾ ਹਰਜਾਨਾ ਭਰਨਾ ਪਊਗਾ ਉਹ ਪਹਿਲਾਂ ਪੂਰਾ ਕਰਾਉਣਗੇ ਅਗਲੇ ਉਦੋਂ ਬਾਅਦ ਦੇ ਵਿੱਚ ਚੱਕੇ ਰਿਪੋਰਟ ਕਰਨਗੇ ਤੇ ਜਿਹੜੀ ਲਾਂਚ ਪੈਣੀ ਆ ਵੀ ਇਹ ਪੰਜਾਬੀ ਦੇ ਓਏ ਅਦਲੀ ਸਿੰਘ ਫੁਕਰੀ ਵਰਗੇ ਜਿਹੜੇ ਕਲਾਕਾਰ ਨੇ ਦਸਾਂਜ ਵਰਗੇ ਇਹਨਾਂ ਨੇ ਜਮਲਾਏ ਨੇ ਪੰਜਾਬੀ ਆਗੇ ਹੋਏ ਨਿਲਕਾਰੇ ਮਾਰੀਗੇ ਉੱਥੇ ਇਹ بگੜੀਆਂ ਹੋਈਆਂ ਔਲਾਦਾ ਨੇ ਜੀ ਜੀ ਅਸਲ ਵਿੱਚ ਪੁੱਛਾਂਗੇ ਤਾਂ ਹੁਣ ਕੀ ਜਿਹੜੇ ਬੰਦੇ ਕਹਿੰਦੇ ਸਾਨੂੰ ਸਿੱਖਾਂ ਨੂੰ ਬਦਨਾਮ ਕੀਤਾ ਜਾਂਦਾ ਹੈ ਸਾਡੀ ਦਸਤਾਰ ਨੂੰ ਬਦਨਾਮ ਕੀਤਾ ਜਾਂਦਾ ਹੈ ਕੀ ਸਿੱਖ ਜਾਂ ਦਸਤਾਰ ਦਾ ਮੇਣਾ ਮਾਰਨ ਵਾਲੇ ਇੰਨੇ ਬਿਆਕਲ ਬੰਦੇ ਹੋ ਸਕਦੇ ਜਿਹੜੇ ਕਿਸੇ ਦੇ ਘਰ ਨੂੰ ਅੱਗ ਲਾ ਦੇਣ ਤੁਸੀਂ ਇੱਥੇ ਜਾਹੋਂਗੇ ਵੀ ਕੋਈ ਬੰਦਾ ਤੁਰਿਆ ਜਾਂਦਾ ਹੈ ਥੋੜੇ ਘਰ ਨੂੰ ਤੇਲ ਪਾ ਕੇ ਅੱਗ ਲਾ ਕੇ ਤੁਰਦਾ ਲੱਗੇ ਤੁਸੀਂ ਬਰਦਾਸ਼ਤ ਕਰੋਗੇ ਇਥੇ ਹੋ ਸਕਦਾ ਦੋਨੋਂ ਤੇ ਜੇ ਇਹ ਵੱਡੇ ਘਰਾਂ ਦੀਆਂ ਬਿਗੜੀਆਂ ਔਲਾਦਾਂ ਨਹੀਂ ਹੈਗੀਆਂ ਤਾਂ ਕੌਣ ਨੇ ਹੁਣ ਜਿਹੜੇ ਬੰਦੇ ਗੱਡੀ ਜਾਂਦੇ ਲਲਕਾਰੇ ਮਾਰਦੇ ਨੇ ਸਿਰ ਤੇ ਪੰਗਾਂ ਬੰਨੀਆਂ ਨੇ ਕੀ ਨਸ਼ੇੜੀ ਨਹੀਂ ਹੋਣਗੇ ਉਦੋਂ ਕੋਈ ਸੋਫੀ ਬੰਦਾ ਇਦਾਂ ਦੇ ਲਲਕਾਰੇ ਮਾਰਦੈ ਪਟਾਕੇ ਨੂੰ ਅੱਗ ਲਾ ਕੇ ਕਹਿੰਦੇ ਘਰ ਵਿੱਚ ਸੁੱਟ ਕੇ ਕਹਿੰਦਾ ਘਰ ਸਾੜ ਸਕਦਾ ਹੈ ਸਾਡੇ ਕੋਲ ਇਹਨਾਂ ਗੱਲਾਂ ਦਾ ਜਵਾਬ ਹੈਗਾ ਇਹ ਕੌਣ ਨੇ ਲੋਕ ਜਿਹੜੇ ਪੰਜਾਬ ਦੇ ਵਿੱਚ ਡੱਕਾ ਤੋੜ ਕੇ ਦੂਰਾ ਨਹੀਂ ਕਰਦੇ ਇਹ ਉਹ ਲੋਕ ਨੇ ਤੇ ਜਦੋਂ ਮਾਂ ਪਿਓ ਤੋਂ ਪੁੱਛਣਗੇ ਵੀ ਤੁਹਾਡੇ ਮੁੰਡੇ ਨੇ ਕੈਨੇਡਾ ਵਿੱਚ ਪਟਾਕੇ ਨੂੰ ਅੱਗ ਲਾ ਕੇ ਗੋਰੇ ਦਾ ਘਰ ਸਾੜਤਾ ਫਿਰ ਕਹਿਣਗੇ ਜੀ ਸਾਡਾ ਮੁੰਡਾ ਤਾਂ ਸਵੇਰੇ ਉੱਠ ਕੇ ਗੁਰਦੁਆਰੇ ਜਾਂਦਾ ਸੀ ਸਾਡਾ ਮੁੰਡਾ ਤਾਂ ਵਿਆਹ ਬੱਚਾ ਉਹ ਤਾਂ ਦਸਤਾਰ ਬੰਨਦਾ ਸੀ ਉਹ ਤਾਂ ਪਾਠ ਕਰਦਾ ਸੀ ਵੀ ਇਦਾਂ ਕਹਿਣਗੇ ਪਰ ਅਗਲੇ ਨੇ ਤਾਂ ਸਬੂਤ ਦੇਤਾ ਵੀਡੀਓ ਬਣ ਗਈ ਉਹ ਗੋਰੀ ਪਿੱਟੀ ਜਾਂਦੀ ਹੈ ਕਿ ਸਾਡਾ ਘਰ ਸਾੜਤਾ ਪਟਾਕੇ ਨੂੰ ਅੱਗ ਲਾ ਕੇ ਸਾਡੇ ਘਰ ਹਮੇਸ਼ਾ ਤਿੰਨ ਘਰ ਮਚਾ ਤੇ ਤਿੰਨ ਘਰ ਉੰਦਸੂਏ ਕੌਣ ਨੇ ਲੋਕ ਇਹ ਪੰਜਾਬ ਦੇ ਵਿੱਚ ਗੁਲਾਮ ਸੀ ਕਹਿੰਦੇ ਸੀ ਸਾਨੂੰ ਆਜ਼ਾਦੀ ਚਾਹੀਦੀ ਹੈ ਉਥੇ ਆਜ਼ਾਦੀ ਲੈਣ ਵਾਸਤੇ ਗਏ ਨੇ ਗੋਰੀਆਂ ਨੂੰ ਸਾੜ ਕੇ ਨਾ ਆਜ਼ਾਦੀ ਲੈਣ ਵਾਸਤੇ ਗਏ ਨੇ ਮਤਲਬ ਇਹ ਪਹਿਲਾਂ ਗੋਰੀਆਂ ਦਾ ਰਾਹ ਸੀ ਇੰਡਿਆ ਤੇ ਹੁਣ ਅਸੀਂ ਜਾ ਕੇ ਉੱਥੇ ਉਹਨਾਂ ਦੇ ਘਰਾਂ ਨੂੰ ਅੱਗ ਲਾਵਾਂਗੇ ਤੇ ਸਾਨੂੰ ਆਜ਼ਾਦੀ ਮਿਲੇ ਆਹ ਕਰਤੂਤਾ ਨੇ ਨਾ ਦੀ ਪੰਜਾਬ ਦੇ ਲੋਕੋ ਬੇਨਤੀ ਹੈ ਹੱਥ ਬੰਨ ਕੇ ਬਹੁਤ ਵੱਡਾ ਕਲੰਕ ਆਉਣ ਵਾਲੇ ਸਮੇਂ ਵਿੱਚ ਤੁਹਾਡੇ ਮੱਥੇ ਤੇ ਲੱਗਣਾ ਹੈ ਜੇ ਆਪਣੇ ਵਿਗੜੇ ਹੋਏ ਕਾਕਿਆਂ ਨੂੰ ਪਲਾਦਾਂ ਨੂੰ ਨਾ ਕੰਟਰੋਲ ਕੀਤਾ ਜੇ ਨਾ ਖੇਤਰ ਫੇਰਿਆ ਤੇ ਜਦੋਂ ਅਗਲਾ ਖੇਤਰ ਫੇਰੂਗਾ ਨਾ ਜਿਹਦਾ ਨੁਕਸਾਨ ਹੋਇਆ ਫਿਰ ਪਿੱਟਿਆ ਨਾ ਕਰੋ ਵੀ ਸਾਡਾ ਮੁੰਡਾ ਕੁੱਟਦਾ ਸਾਡੇ ਮੁੰਡੇ ਨੂੰ ਸਜ਼ਾ ਹੋਗੀ ਫਿਰ ਪਿੱਟਿਓ ਨਾ ਅਗਲੇ ਦਾ ਕੰਟਰੋਲ ਕਰ ਹੀ ਲੈਣਗੇ ਕੋਈ ਚੱਕਰ ਨਹੀਂ ਜਿੰਨੂੰ ਫੜ ਲੈਣਾ ਪਰਸ ਨੇ ਲੱਭ ਤਾਂ ਲੈਂਦੇ ਹੀ ਆਉ ਛੇਤਰਪ੍ਰੇਡ ਵੱਖਰੀ ਹੋ ਰਿਪੋਰਟ ਵੱਖਰਾ ਕਰਨ ਵੀ ਪਹਿਲਾਂ ਸਜ਼ਾ ਹੋ ਫਿਰ ਹਰਜਾਨਾ ਭਰਨਾ ਪਊ ਜਿਹੜੀ ਲਾਹਨਤ ਪਊ ਉਹ ਵੱਖਰੀ ਐ ਇਹ ਕੌਣ ਨੇ ਜੀ ਇਹ ਪੰਜਾਬ ਤੋਂ ਆਏ ਇਹ ਪੰਜਾਬੀ ਨੇ ਜੀ ਇਹ ਸਿੱਖ ਨੇ ਜੀ ਇਹਦੇ ਪਿਓ ਕੋਲੇ ਢਿੰਗੇ ਦੇ ਵਿੱਚ 20 ਕਿੱਲੇ ਜ਼ਮੀਨ ਹੈ। ਇਹਦਾ ਪਿਓ ਮੁੰਡੇ ਦਾ ਗੁਰਦਾਰ ਦਾ ਪ੍ਰਧਾਨ ਵੀ ਰਿਹਾ ਜੀ ਹੁਣ ਸਰਪੰਚ ਹੈ ਜੀ। ਕਿੰਨਾ ਗੱਲਾਂ ਵੀ ਹੋਣਗੀਆਂ। ਸਮਝ ਆਪਣੀ ਵਿਗੜੀ ਹੋਈ ਔਲਾਦ ਨੂੰ ਸਮਝਾ ਲਓ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।